ਠੀਕ ਆ, ਭੰਨੀ ਜਾ।
ਨਾ ਨਹੀਂ, ਅੱਛਾ, ਅਸੀਂ ਥੋੜੀ ਕੁਛ ਕਰ ਸਕਦੇ ਹਾਂ, ਅਸੀਂ ਗਲਤ ਕੀਤੀ।
ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Sanjiv Bawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਨਗਰ ਕੌਂਸਲ ਵੱਲੋਂ ਐਨਕਰੋਚਮੈਂਟ ਜਿੰਨੇ ਵੀ ਕੀਤੇ ਹੋਏ ਕਬਜ਼ੇ ਸੀ ਦੁਕਾਨਦਾਰਾਂ ਵੱਲੋਂ, ਉਹ ਸਾਰੇ ਦੇ ਸਾਰੇ ਹਟਾਏ ਜਾਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ ਤੇ ਛੋਟੀਆਂ-ਛੋਟੀਆਂ ਹਰਕਤਾਂ ਜਿਹੜੀਆਂ ਨੇ ਉਹ ਹੋ ਵੀ ਰਹੀਆਂ ਸੀ। ਉਹਨਾਂ ਅ, ਨੂੰ ਅ, ਲੈ ਕੇ ਜਿਹੜਾ ਆ ਲਗਾਤਾਰ ਐਨਕਰੋਚਮੈਂਟ ਨੂੰ ਖਤਮ ਕਰਨ ਦੀਆਂ ਜਿਹੜੀਆਂ ਨੇ ਉਹ ਅ, ਤਸਵੀਰਾਂ ਤੁਸੀਂ ਦੇਖਦੇ ਰਹੇ, ਪਰ ਅੱਜ ਇੱਕ ਬਹੁਤ ਵੱਡੀ ਕਾਰਵਾਈ ਜਿਹੜੀ ਹੈ ਨਗਰ ਕੌਂਸਲ ਤੇ ADC Gurdaspur ਵੱਲੋਂ ਕਰ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਤੜਕਸਾਰ ਹੀ ਜੇਸੀਬੀ ਯਾਨੀ ਕਿ ਪੀਲਾ ਪੰਜਾ ਲੈ ਕੇ ਨਗਰ ਕੌਂਸਲ ਜਿਹੜੀ ਹੈ ਬਾਜ਼ਾਰਾਂ ਦੇ ਵਿੱਚ ਵੜ ਗਈ ਤੇ ਜਿੱਥੇ ਜਿੱਥੇ ਵੀ ਨਜਾਇਜ਼ ਕਬਜ਼ੇ ਦਿਖੇ, ਜਿੱਥੇ ਜਿੱਥੇ ਵੀ ਬਾਹਰੀ ਦੁਕਾਨਾਂ ਦੇ ਬਾਹਰਲੀ ਸਾਈਡ ਤੇ ਜਿਹੜੀਆਂ ਵੀ ਉਹਨਾਂ ਨੇ ਪ੍ਰੋਸੈਸ਼ਨ ਵਧਾਈਆਂ ਹੋਈਆਂ ਸੀ ਜਾਂ ਜਿਹੜੀਆਂ ਥੜੀਆਂ ਬਣਾਈਆਂ ਹੋਈਆਂ ਸੀ, ਵਾਧੂ ਥਾਂ ਮੱਲਿਆ ਹੋਇਆ ਸੀ ਸਮਾਨ ਲਾਉਣ ਦੇ ਲਈ, ਜਾਂ ਫਿਰ ਦੁਕਾਨਦਾਰਾਂ ਵੱਲੋਂ ਸ਼ੈੱਡ ਪਾਈਆਂ ਗਈਆਂ ਸੀ, ਅੱਗੇ ਨੂੰ ਵਾਧਾ ਕੀਤਾ ਗਿਆ ਸੀ, ਉਹ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਨੇ ਉਹ ਜੇਸੀਬੀ ਮਸ਼ੀਨਾਂ ਦੇ ਨਾਲ ਢਹਿ ਢੇਰੀ ਕਰ ਦਿੱਤੀਆਂ ਗਈਆਂ ਤੇ ਪੂਰੀ ਤਰ੍ਹਾਂ ਜਿਹੜਾ ਆ ਐਨਕਰੋਚਮੈਂਟ ਨੂੰ ਖਤਮ ਕਰਨ ਦੇ ਲਈ ਨਗਰ ਕੌਂਸਲ ਪੂਰੀ ਤਰ੍ਹਾਂ ਜਿਹੜਾ ਆ ਉਹ ਆਪਣਾ ਜ਼ੋਰ ਦਿਖਾ ਰਿਹਾ ਆ। ਕਈ ਵਾਰ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ, ਕਈ ਵਾਰੀ ਦੁਕਾਨਦਾਰਾਂ ਨੂੰ ਚੇਤਾਵਨੀਆਂ ਦਿੱਤੀਆਂ ਵੀ ਗਈਆਂ, ਪਰ ਫਿਰ ਵੀ ਕਿਤੇ ਨਾ ਕਿਤੇ ਐਨਕਰੋਚਮੈਂਟ ਖਤਮ ਹੁੰਦੀ ਨਜ਼ਰ ਨਹੀਂ ਆ ਰਹੀ ਸੀ ਤੇ ਸ਼ਹਿਰ ਦੇ ਵਿੱਚ ਦਿਨ ਬ ਦਿਨ ਭੀੜ ਭੜੱਕਾ ਵੱਧਦਾ ਜਾ ਰਿਹਾ ਸੀ, ਕਿਉਂਕਿ ਅੱਧਾ ਅੱਧਾ ਰਸਤਾ ਤਾਂ ਦੁਕਾਨਦਾਰ ਮੱਲ ਲੈਂਦੇ ਨੇ, ਪਰ ਲੋਕਾਂ ਦੇ ਲੰਘਣ ਦੇ ਲਈ ਵੀ ਜਗ੍ਹਾ ਨਹੀਂ ਰਹਿੰਦੀ। ਉਸੇ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ADC ਤੇ ਕਈ ਵਾਰ ਨਗਰ ਕੌਂਸਲ ਨੇ ਜਿਹੜਾ ਆ ਇਹਨਾਂ ਨੂੰ ਚੇਤਾਵਨੀਆਂ ਦਿੱਤੀਆਂ ਕਿ ਆਪਣੀ ਐਨਕਰੋਚਮੈਂਟ ਨੂੰ ਖੁਦ ਹੀ ਖਤਮ ਕਰ ਲੈਣ, ਪਰ ਇਹਨਾਂ ਨੇ ਆਪਣੀ ਐਨਕਰੋਚਮੈਂਟ ਖਤਮ ਨਹੀਂ ਕੀਤੀ ਤੇ ਵਾਧਾ ਉਸੇ ਤਰ੍ਹਾਂ ਹੀ ਰੱਖਿਆ। ਪਰ ਅੱਜ ਸਵੇਰੇ ਤੜਕਸਾਰ ਹੀ ਵੱਡੀ ਕਾਰਵਾਈ ਨਗਰ ਕੌਂਸਲ ਤੇ ADC Gurdaspur ਵੱਲੋਂ ਜਿਹੜੀ ਇਹ ਪਾਈ ਗਈ ਹੈ, ਉਸ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਪੂਰੀ ਤਰ੍ਹਾਂ ਜਿਹੜੀਆਂ ਦੁਕਾਨਾਂ ਦੀਆਂ ਥੜੀਆਂ, ਦੁਕਾਨਾਂ ਜਾਂ ਜਿੱਥੇ ਜਿੱਥੇ ਵੀ ਵਾਧਾ ਕੀਤਾ ਗਿਆ ਦੁਕਾਨਦਾਰਾਂ ਦੇ ਵੱਲੋਂ ਅਗਲੇ ਪਾਸੇ ਸਮਾਨ ਰੱਖਣ ਦੇ ਲਈ, ਉਹ ਸਾਰਾ ਦਾ ਸਾਰਾ ਤੋੜ ਭੰਨ ਦਿੱਤਾ ਗਿਆ। ਇਸੇ ਦੇ ਚਲਦਿਆਂ ਕੁਝ ਦੁਕਾਨਦਾਰਾਂ ਨੇ ਆ ਕੇ ਤੇ ਇਹ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਆਓ ਦੇਖਦੇ ਹਾਂ ਤਸਵੀਰਾਂ।
ADC ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਮੇਟੀ ਕਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ADC ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ADC ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ADC ਮੁਰਦਾਬਾਦ।
ਉਹਨਾਂ ਨੂੰ ਕਿਹਾ ਵੀ ਸਾਰਿਆਂ ਨੇ ਕਿਹਾ ਕਿ ਆਪੇ ਲਵਾ ਲੈਣੇ, ਤਾਂ ਕਰਕੇ ਲੱਗੇ।
ਤੁਸੀਂ ਮੈਨੂੰ ਅੱਧਾ ਘੰਟਾ, ਮੈਂ ਤੁਹਾਡੇ ਕੋਲ ਰਿਕੁਐਸਟ ਮੰਗੀ, ਮੈਂ ਤੁਹਾਨੂੰ ਬੋਲਿਆ ਅੱਧਾ ਘੰਟਾ ਦਿਓ ਮੈਨੂੰ। ਤੁਹਾਡੇ ਮੁਲਾਜ਼ਮਾਂ ਨੇ ਨਾਲ ਹੀ ਸਾਹਿਬ ਜੀ ਟੀਨਾਂ ਵੀ ਤੋੜਤੀਆਂ ਜੇ, ਨਾਲ ਹੀ ਛੱਤ ਵੀ ਤੋੜਤੀ ਸਾਹਿਬ ਜੀ। ਮੈਂ ਮੈਂ ਤੁਹਾਡੇ ਕੋਲ ਇਹ ਕੋਈ ਗੱਲ ਥੋੜੀ, ਮੈਂ ਕਹਿੰਦਾ ਰਹਿ ਗਿਆ ਕਿ ਸਾਹਿਬ ਜੀ ਮੈਂ ਉਹਨਾਂ ਨੂੰ ਕਹਿ ਤੋਂ ਰਹਿਣ ਦਿਓ।
ਕਰਾ ਦਾਂਗੇ।
ਹਾਂਜੀ ਸਰ, ਮੇਰਾ ਨਾਮ ਅਜੇ ਕੁਮਾਰ ਹੈ ਜੀ। ਮੱਛੀ ਮਾਰਕੀਟ 'ਚ ਮੇਰੀ ਸ਼ੋਪ ਆ ਫਿਸ਼ ਦੀ, ਬਿਹਾਰੀ ਲਾਲ ਫਿਸ਼ ਸ਼ੋਪ। ਮੈਂ ਸਰ ਸਵੇਰੇ ਪੰਜ ਵਜੇ ਦਾ ਇੱਥੇ ਆ ਕੇ ਖੜਾ ਬਾਜ਼ਾਰ ਦੇ ਵਿੱਚ।
ਪ੍ਰਸ਼ਾਸਨ ਵੱਲੋਂ ਸਵੇਰੇ ਸਵੇਰੇ ਅਪਰੋਚਮੈਂਟ ਹਟਾਉਣ ਦਾ ਕਾਨੂੰਨ ਚੱਲਣ ਦਿਆ ਸੀ। ਅਸੀਂ ਸਵੇਰੇ ਪੰਜ ਵਜੇ ਦੇ ਆ ਕੇ ਖੜੇ ਆ ਇੱਥੇ ਬਾਜ਼ਾਰ ਦੇ ਵਿੱਚ ਕਿ ਸਾਡਾ ਸਮਾਨ ਜਿਹੜਾ ਵਾ ਜੇ ਅਵੈਧ ਲੱਗਿਆ ਤਾਂ ਅਸੀਂ ਉਹਨੂੰ ਪਿੱਛੇ ਕਰ ਲੈਂਦੇ ਆ। ਡੀਸੀ ਸਾਹਿਬ ਆਏ ਆ ਮੌਕੇ ਤੇ, ਅਸੀਂ ਉਹਨਾਂ ਕੋਲ ਰਿਕਵੈਸਟ ਮੰਗੀ ਆ, ਹੱਥ ਜੋੜ ਕੇ ਮਾਫੀ ਮੰਗੀ, ਬੇਨਤੀ ਕੀਤੀ ਆ ਕਿ ਸਰ ਸਾਨੂੰ ਅੱਧੇ ਘੰਟੇ ਦਾ ਟਾਈਮ ਦਿੱਤਾ ਜਾਵੇ, ਜੇਕਰ ਸਾਡਾ ਸਮਾਨ ਥੋੜਾ ਜ਼ਰੂਰਤ ਤੋਂ ਜ਼ਿਆਦਾ ਅੱਗੇ ਆ ਅਸੀਂ ਉਹਨੂੰ ਪਿੱਛੇ ਕਰ ਲੈਂਦੇ ਆ। ਸਾਡੇ ਇੰਨੀ ਗੱਲ ਕਹਿਣ ਦੇ ਬਾਵਜੂਦ ਵੀ ਸਾਡਾ ਸਾਰਾ ਸਮਾਨ ਤੋੜਦਾ ਸਰ, ਸਾਡੀ ਦੁਕਾਨ ਤੋੜਤੀ ਆ। ਆ ਦੇਖੋ, ਇਹ ਕੋਈ ਗੱਲ ਥੋੜੀ ਆ ਸਾਹਿਬ ਜੀ, ਸਾਡਾ ਸਾਰਾ ਸਮਾਨ ਤੋੜ ਦਿੱਤਾ ਗਿਆ। ਅਸੀਂ ਮਾੜੇ ਬੰਦੇ, ਸਾਡਾ ਚਾਰ ਮਹੀਨੇ ਦਾ ਕੰਮ ਹੁੰਦਾ ਵਾ। ਅਸੀਂ ਸਰ ਸਾਡਾ ਕੀ ਕਸੂਰ ਹੈਗਾ ਜੇ? ਸਾਡੀ ਹੁਣ ਟ੍ਰੈਫਿਕ ਰਹਿੰਦੀ ਆ, ਟ੍ਰੈਫਿਕ ਸੜਕ ਤੇ ਰਹਿੰਦੀ, ਛੱਤ ਥੋੜੀ ਰਹਿੰਦੀ ਆ ਸਰ।
ਆਪਾਂ ਦੇਖ ਰਹੇ ਤੁਸੀਂ ਕਹਿ ਰਹੇ ਸੀ ਕਿ ਅੱਧਾ ਘੰਟਾ ਟਾਈਮ।
ਅਸੀਂ ਸਰ ਅੱਧਾ ਘੰਟਾ ਤੁਹਾਡੇ ਸਾਹਮਣੇ ਹੱਥ ਜੋੜ ਕੇ ਮੰਗਿਆ ਕਿ ਸਾਹਿਬ ਜੀ ਸਾਨੂੰ ਅੱਧੇ ਘੰਟੇ ਦਾ ਟਾਈਮ ਦੇ, ਜੇ ਸਾਡਾ ਸਮਾਨ ਜ਼ਿਆਦਾ ਲੱਗਾ ਅਸੀਂ ਪਿੱਛੇ ਕਰ ਲੈਂਦੇ ਆ ਦੁਕਾਨ। ਸਰ ਮਾਫੀ ਮੰਗਾਂਗੇ, ਬੇਨਤੀ ਕਰ ਸਕਦੇ ਆ, ਅਸੀਂ ਲੜਦੇ ਕਿਸੇ ਨਾਲ ਸਕਦੇ ਨਹੀਂ ਨਾ, ਅਸੀਂ ਕਿਸੇ ਨਾਲ ਲੜ ਨਹੀਂ ਸਕਦੇ। ਅਸੀਂ ਹੱਥ ਜੋੜ ਕੇ ਭਾਜੀ ਮਾਫੀ ਮੰਗ ਸਕਦੇ, ਬੇਨਤੀ ਕਰ ਸਕਦੇ, ਕਿਉਂਕਿ ਸਾਡਾ ਕੰਮ ਹੀ ਦੋ ਚਾਰ ਮਹੀਨੇ ਹੁੰਦਾ। ਜੇ ਸਾਡਾ ਇਹ ਵੀ ਨੁਕਸਾਨ ਆ, ਸਾਡਾ ਹਜ਼ਾਰਾਂ ਲੱਖਾਂ ਦਾ ਨੁਕਸਾਨ ਕਰਦਾ, ਅਸੀਂ ਕੀ ਕਰਾਂਗੇ ਸਾਹਿਬ ਜੀ? ਇਸ ਕਰਕੇ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਸਾਡੀ ਮਜਬੂਰੀ ਨੂੰ ਸਮਝਿਆ ਜਾਏ, ਸਾਨੂੰ ਨਾ ਤੰਗ ਪਰੇਸ਼ਾਨ ਕਰਨ, ਨਾ ਤੰਗ ਕਰਨ।
ਹਾਂਜੀ ਸਰ, ਕਾਹਦੀ ਦੁਕਾਨ ਤੁਹਾਡੀ?
ਆਹ ਵੇਖੋ ਜੀ, ਸਾਡੀ ਸ਼ੋਪ ਹੈ ਜੀ ਚਿਕਨ ਦੀ, P W rest house road ਤੇ, ਰੋਮੀ ਚਿਕਨ ਵਾਲੇ।
ਤੁਹਾਡੀ ਕਾਹਦੀ ਦੁਕਾਨ ਹੈਗੀ?
ਵੇਖੋ ਜੀ, ਆਣ ਕੇ ਸਾਢੇ ਚਾਰ ਵਜੇ, ਚਾਰ ਵਜੇ ਦੇ ਆਣ ਕੇ ਪੈ ਗਏ ਦੇ ਆ ਸਾਰਿਆਂ ਨੂੰ, ਟੀਨਾ ਟੂਨਾ ਸਾਰੀਆਂ ਤੋੜ ਗਏ ਆ, ਕੰਧਾਂ ਕੁੰਧਾਂ ਸਾਰੀਆਂ ਢਾਹ ਗਏ ਦੇ ਆ। ਇਹ ਥੋੜਾ ਹੁੰਦਾ ਕੰਮ। ਇਹ ਕਿਸੇ ਨੂੰ ਦੋ ਦਿਨ ਦਾ ਮੌਕਾ ਦਿੱਤਾ ਜਾਵੇ, ਉਹਨਾਂ ਨੂੰ ਕਿਹਾ ਜਾਵੇ ਭਾਈ ਆਪਣਾ ਸਮਾਨ ਚੁੱਕ ਲਓ, ਫਿਰ ਅਸੀਂ ਕਾਰਵਾਈ ਕਰਨੀ ਆ। ਇਹਨਾਂ ਨੇ ਕੁਛ ਨਹੀਂ ਕੀਤਾ, ਸ- ਕੇ ਢਾਣਾ ਚਾਲੂ ਕਰਤਾ ਦਾ, ਇੱਕ ਪਾ- ਦੂਜੇ ਪਾਸੇ ਢਾਣ ਦੇਣੀ ਆ। ਇਹ ਵੇਖੋ ਕੀ ਇਹ ਕਾਨੂੰਨੀ ਚੱਲਣ ਡਈ ਆ, ਆਪਾਂ ਨੂੰ ਦੱਸੋ। ਇਹ ਡੀਸੀ ਸਾਹਿਬ ਦਾ ਆਇਆ ਕੰਮ ਜੇ, ਲੈ ਮਾਰ ਮਾਰ ਕੇ ਕੰਮ ਚਲਾਣੇ ਆ, ਫੇਰ ਆਣ ਕੇ ਵੇਖੋ ਨੁਕਸਾਨ।
ਕਿਤੇ ਨਾ ਕਿਤੇ ਤੁਹਾਡਾ ਰੋਸ਼ ਹੈਗਾ ਕਿ ਤੁਹਾਨੂੰ ਪਹਿਲਾਂ ਦੱਸ ਦੇਣਾ ਚਾਹੀਦਾ ਸੀ।
ਆਹ, ਦੱਸਣਾ ਚਾਹੀਦਾ ਹੀ ਆ ਨਾ ਪਹਿਲਾਂ, ਇਹਨਾਂ ਨੇ ਦੱਸਿਆ ਨਹੀਂ ਕਿਸੇ ਨੂੰ।
ਕਾਫੀ ਨੁਕਸਾਨ ਹੋ ਗਿਆ ਤੁਹਾਡਾ।
ਹਾਂ, ਔਰ ਆਹ ਲੱਖ ਡੇਢ ਲੱਖ ਰੁਪਏ ਦਾ ਸਾਡਾ ਨੁਕਸਾਨ ਹੋਇਆ, ਉਹ ਕਿੰਨੇ ਭਰਨਾ?
ਕਿ ਬਾਰ-ਬਾਰ ਲੋਕਾਂ ਤੋਂ ਸਾਨੂੰ ਕੰਪਲੇਨਾਂ, ਰਿਕੁਐਸਟ ਜਾਂ ਬਾਰ-ਬਾਰ WhatsApp ਦੇ ਮਾਧਿਅਮ ਰਾਹੀਂ, ਫੋਨ ਰਾਹੀਂ ਆਉਂਦੀ ਸੀਗੀ ਕਿ ਇਹ ਜਿਹੜੀ ਰੋਡ ਹੈ, ਇੱਥੇ ਕਾਫੀ ਰਸ਼ ਰਹਿੰਦਾ ਤੇ ਨਾ ਇੱਥੋਂ ਕੋਈ ਲੰਘ ਸਕਦਾ। ਸਪੈਸ਼ਲੀ ਦੁੱਖ ਉਦੋਂ ਹੁੰਦਾ ਸੀਗਾ ਜਦੋਂ ਮੈਡੀਕਲੀ ਕੋਈ ਅਨਫਿਟ ਹੈ ਜਾਂ ਐਮਰਜੈਂਸੀ ਕੰਡੀਸ਼ਨ ਜਾਂ ਫਿਰ ਵੀ ਨਾ ਲੰਘ ਪਾਏ, ਜਿਹੜੇ ਪੰਦਰਾਂ ਵੀਹ ਮਿੰਟ ਇੱਥੇ ਖਰਾਬ ਹੋ ਜਾਂਦੇ, ਉਹਨਾਂ ਦੀ ਜ਼ਿੰਦਗੀ ਚਲ ਜਾਂਦੀ ਹੈ। ਹੁਣ ਜੇ ਦੇਖੀਏ ਤੇ ਤੁਸੀਂ ਦੇਖਿਆ ਹੋਏਗਾ, ਅੱਜ ਸਵੇਰੇ ਅਸੀਂ ਪਹਿਲਾਂ ਸਾਰਿਆਂ ਨੂੰ, ਮਤਲਬ ਅੱਜ ਨਹੀਂ, ਮੈਂ ਕਹਾਂਗਾ ਕਿ ਅੱਜ ਤੋਂ ਪੰਜ ਸੱਤ ਸਾਲ ਦਾ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਸੀਗੀ ਸਾਰੇ ਸਾਡੇ ਆਪਣੇ ਸ਼ੌਪਕੀਪਰ ਦੀ ਜਾਂ ਕੰਮ ਕਰਨ ਵਾਲਿਆਂ ਦੀ ਕਿ ਅਸੀਂ ਨਾਜਾਇਜ਼ ਤੌਰ ਤੇ ਸੜਕ ਨਾ ਮੱਲੀਏ। ਤੇ ਇਸ ਕਰਕੇ ਅੱਜ ਇਹੀ ਸਾਡੀ ਇਨਕਰੋਚਮੈਂਟ ਛਡਾਉਣ ਦੀ ਜਿਹੜੀ ਕਾਰਵਾਈ ਹੈ, ਉਹ ਇਹੀ ਚੀਜ਼ ਨੂੰ ਲੈ ਕੇ ਹੈ ਕਿ ਪਬਲਿਕ ਕਨਵੀਨੀਅੰਸ ਦਿੱਤੀ ਜਾਏ ਤਾਂ ਕਿ ਆਵਾਜਾਈ ਲੋਕਾਂ ਦੀ, ਕਿਸੇ ਤਰ੍ਹਾਂ ਦਾ ਵੀ ਕੋਈ ਪੀੜਤ ਹੈ ਜਾਂ ਕੋਈ ਆਮ ਲੋਕ ਹੈ, ਉਹਨਾਂ ਦੀ ਜਿਹੜੀ ਸੁਖਾਲੀ ਕੀਤੀ ਜਾ ਸਕੇ। ਹੁਣ ਇਸ ਤੋਂ ਇਲਾਵਾ ਅਸੀਂ ਜੋ ਕਾਰਵਾਈ ਕੀਤੀ ਹੈ, ਇਹਦੇ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਣਾ, ਇੱਕ ਚੀਜ਼ ਬੜੀ ਜ਼ਰੂਰੀ ਹੈ, ਕਿਉਂਕਿ ਪਿੱਛੇ ਅਸੀਂ ਜਿਹੜੇ ਕਬਜ਼ੇ ਛਡਾਏ ਆ, ਉੱਥੇ ਦੇਖਿਆ ਕਿ ਸਬਜ਼ੀ ਵਾਲਿਆਂ ਦੀ ਰੇਹੜੀਆਂ ਵੀ ਲੱਗੀਆਂ।
ਅਸੀਂ ਕਿਸੇ ਤਰ੍ਹਾਂ ਦੀ ਕਿਸੇ ਸਬਜ਼ੀ ਨੂੰ ਨਹੀਂ ਛੇੜਿਆ, ਕਿਸੇ ਤਰ੍ਹਾਂ ਦੇ ਕਿਸੇ ਨੂੰ ਫਰੂਟ ਨੂੰ ਨਹੀਂ ਛੇੜਿਆ। ਹੁਣੇ ਤੁਸੀਂ ਵੇਖਿਆ ਹੋਏਗਾ ਪਿੱਛੇ ਅਸੀਂ ਜੇ ਟੀਨਾਂ ਜੇ ਕਿਨੇ ਸੜਕ ਤੇ ਪਾਈਆਂ, ਉਹ ਜ਼ਰੂਰ ਲਾਹ ਦਿੱਤੀਆਂ, ਬਟ ਕਿਸੇ ਦੀ ਰੇਹੜੀ ਗਰੀਬ ਦੀ ਲੱਗੀ ਉਹ ਨਹੀਂ ਛੇੜਿਆ। ਬਟ ਮੈਂ ਤੁਹਾਡੇ ਮਾਧਿਅਮ ਰਾਹੀਂ ਰਿਕੁਐਸਟ ਵੀ ਕਰਦਾ, ਬੇਨਤੀ ਵੀ ਕਰਦਾ ਤੇ ਵਾਰਨਿੰਗ ਵੀ ਦਿੰਦਾ ਕਿ ਹੁਣ ਜਿਹੜੀ ਆਪਣੀ ਰੇਹੜੀ ਹੈ, ਆਪਣੀ ਜਿੱਥੇ ਖੁੱਲੀ ਜਗ੍ਹਾ ਤੁਸੀਂ ਲਾ ਲਓ, ਬਟ ਇਹ ਜਿਹੜਾ ਏਰੀਆ ਜਿੱਥੇ ਰਸ਼ ਰਹਿੰਦਾ, ਜਿੱਥੇ ਆਵਾਜਾਈ ਲੋਕਾਂ ਦੀ ਬਹੁਤ ਹੈ, ਇਹ ਮੇਨ ਜਿਹੜਾ ਅੰਮ੍ਰਿਤਸਰ ਨੂੰ ਲਿੰਕ ਕਰਦਾ ਪਿੰਡਾਂ ਨੂੰ, ਉਹ ਰੋਡ ਹੈ। ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਇਨਕਰੋਚਮੈਂਟ ਜਿਹੜੀ ਹੈ ਆਪਣੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਮੇਰੀ ਪੂਰੀ ਆਪਣੀ ਈਓ ਪਲੱਸ ਮੇਰੀ ਟੀਮ, ਸਾਰਾ ਪ੍ਰਸ਼ਾਸਨ ਇਹੀ ਚਾਹੁੰਦਾ, ਲੋਕ ਵੀ ਚਾਹੁੰਦੇ ਆ ਤਾਂ ਕਿ ਜਿਹੜੀ ਆਵਾਜਾਈ ਹੈ ਉਹ ਵਧੀਆ ਹੋ ਸਕੇ। ਇਹਦੇ ਨਾਲ ਮੈਂ ਇਹ ਵੀ ਕਹਾਂਗਾ ਕਿ ਆਵਾਜਾਈ ਵਧੀਆ ਰਹੇਗੀ, ਅਸੀਂ ਇਹਨੂੰ ਹੋਰ ਬਿਊਟੀਫਾਈ ਕਰ ਪਾਵਾਂਗੇ। ਇੱਥੋਂ ਦੇ ਆਮ ਜਿਹੜੇ ਸ਼ੋਪਕੀਪਰਸ ਆ ਉਹਨਾਂ ਨੂੰ ਵੀ ਫਾਇਦਾ ਹੋਏਗਾ, ਕਿਉਂਕਿ ਬਿਊਟੀਫਾਈ ਏਰੀਆ ਹੋਣ ਦੇ ਨਾਲ ਜਿਹੜੀ ਹੈ ਗਾਹਕੀ ਹੈ ਉਹ ਵੀ ਵੱਧ ਜਾਂਦੀ।
ਸਰ, ਕੋਈ ਅਲਟੀਮੇਟਮ ਵੀ ਦਿੱਤਾ ਗਿਆ ਪਹਿਲਾਂ ਇਹਨਾਂ ਨੂੰ ਜਿੱਦਾਂ ਹੋਣ ਤੋਂ ਪਹਿਲਾਂ ਜੀ?
ਦੇਖੋ ਜੀ, ਮੈਨੂੰ ਇੱਥੇ ਆਇਆ ਹਜੇ ਮਹੀਨਾ ਹੋਇਆ ਮੈਨੂੰ ਤੇ ਮੈਂ ਇਹਦਾ ਜੰਪਲ ਗੁਰਦਾਸਪੁਰ ਦਾ, ਮੈਂ ਜੋ ਇੱਥੋਂ ਜੰਮਿਆ ਪਲਿਆ, ਇੱਥੋਂ ਲੰਘੇ ਆ। ਜਦੋਂ ਮੈਂ ਆਪਣੀ ਸਕੂਟਰ ਮੋਟਰਸਾਈਕਲ ਚਲਾਉਣਾ ਸਿੱਖਿਆ, ਮੈਂ ਇੱਥੇ ਰਸ਼ ਹੀ ਵੇਖਿਆ। ਉਸ ਤੋਂ ਬਾਅਦ ਮੇਰੇ ਸ਼ੁਰੂ ਤੋਂ ਮਨ 'ਚ ਸੀਗਾ ਚਲੋ ਕਿ ਜੇ ਅਸੀਂ ਕਿਉਂ ਨਾ ਕਿ ਜਿਹੜੀ ਨਾ, ਕਿਉਂਕਿ ਬਚਪਨ 'ਚ ਅਸੀਂ ਪੁੱਛਦੇ ਕਿ ਯਾਰ ਰੋਡ ਇੰਨੀ ਛੋਟੀ ਹੈ, ਇਹ ਐਡੀ ਵੱਡੀ ਰੋਡ ਕਿੱਥੇ ਗਈ? ਹੁਣ ਜਦੋਂ ਅੱਜ ਅਸੀਂ ਪ੍ਰਸ਼ਾਸਨ 'ਚ ਆਏ, ਜਦੋਂ ਅਸੀਂ ਸਾਰਾ ਡਾਟਾ ਕਢਾਇਆ, ਦੇਖਿਆ ਕਿ ਇਹਦੇ ਨਾਲ ਉੱਥੇ ਡਬਲ ਰੋਡ ਹੈ ਜਿੰਨੀ ਮੌਜੂਦ ਹੈ। ਉਸ ਕਰਕੇ ਕੀ ਹੈ ਕਿ ਲੋਕਾਂ ਨੇ ਆਪਣੀ ਦੇਖ ਤੁਸੀਂ ਦੇਖਿਆ ਹੋਏਗਾ ਕਿ ਸਬਜ਼ੀ ਵਾਲੇ ਨੇ ਕਿਸੇ ਨੇ ਆਪਣੀ ਦੁਕਾਨ ਪਿੱਛੇ ਖਾਲੀ ਛੱਡੀ ਹੈ ਤੇ ਅੱਗੇ ਆਣ ਕੇ ਸਾਰਾ ਜਿਹੜਾ ਸਮਾਨ ਆ ਉਹ ਸੜਕ ਤੇ ਲਾਇਆ। ਮੈਂ ਇਹੀ ਹੁਣ ਤਾਂ ਕਹਿੰਦਾ ਕਿ ਅਸੀਂ ਇਹੋ ਜਿਹੇ ਕੰਮ ਨਾ ਕਰੀਏ, ਅਸੀਂ ਰਲ ਮਿਲ ਕੇ ਚੱਲੀਏ, ਆਪਣੇ ਸ਼ਹਿਰ ਨੂੰ ਵਧੀਆ ਬਣਾਈਏ ਤੇ ਇੱਕ ਲੋਕਾਂ ਨੂੰ ਵੀ ਹੋਏ ਕਿ ਵਾਕਈ ਪ੍ਰਸ਼ਾਸਨ ਹੀ ਵਧੀਆ ਕੰਮ ਕਰ ਰਿਹਾ। ਸਾਡੇ ਜਿਹੜੇ ਨਿੱਜੀ ਸ਼ੋਪਕੀਪਰ ਉਹ ਵੀ ਜ਼ਿੰਮੇਵਾਰ ਹੈ, ਉਹ ਵੀ ਜਿਹੜੀ ਆਪਣੀ ਕੋਈ ਚੀਜ਼ ਰੱਖਦੇ ਆ ਆਪਣੀ ਮਾਲਕੀ ਦੇ ਅੰਦਰ ਰੱਖਦੇ ਆ।
ਸਰ, ਦੇਖਿਆ ਜਾਂਦਾ ਜਿੱਦਾਂ
ਸਰ, ਨਗਰ ਕੌਂਸਲ ਨਗਰ ਕੌਂਸਲ ਵੱਲੋਂ ਬਾਰ-ਬਾਰ ਜਿਹੜੀ ਹੈ ਕਾਰਵਾਈ ਕੀਤੀ ਜਾਂਦੀ ਹੈ, ਪਰ ਲੋਕੀ ਤਾਂ ਵੀ ਦੁਕਾਨਦਾਰ ਜਿਹੜੇ ਨਜਾਇਜ਼ ਕਬਜ਼ੇ ਨਹੀਂ ਹਟਾਉਂਦੇ, ਤੇ ਇਹਨਾਂ ਵੱਲੋਂ ਅੱਗੇ ਕੀ ਕਾਰਵਾਈ ਰਹੇਗੀ?
ਦੇਖੋ ਜੀ, ਅੱਜ ਜਿਹੜੀ ਸਾਡੀ ਕਾਰਵਾਈ ਹੈ ਉਹ ਕਾਰਵਾਈ ਇਹੀ ਸੀਗੀ ਕਿ ਉਹ ਚੀਜ਼ਾਂ ਹਟਾਈਏ ਜਿਹੜੀਆਂ ਐਟਲੀਸਟ ਇਮੀਡੀਏਟਲੀ ਜਿਹੜੀ ਲੋਕਾਂ ਨੂੰ ਜਿਹੜੀ ਆਵਾਜਾਈ ਸਹੂਲਤ ਦੇ ਸਕਣ। ਇਸ ਤੋਂ ਬਾਅਦ ਕਈਆਂ ਤੇ ਇਹੋ ਜਿਹੇ ਪਰਮਾਨੈਂਟ ਸਟਰਕਚਰ ਵੀ ਬਣੇ ਦੇ ਆ ਜਿਹੜੇ ਇਨਕਰੋਚਮੈਂਟ ਦੇ ਸਾਡੀ ਸੜਕਾਂ ਦੇ ਉੱਪਰ ਹੈ। ਮੈਂ ਹੁਣ ਇਹੀ ਕਹਿਣਾ ਚਾਹਾਂਗਾ, ਇਸ ਤੋਂ ਬਾਅਦ ਸਾਰਿਆਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦਾ ਕਿ ਇਮੀਡੀਏਟਲੀ ਤੁਸੀਂ ਆਪਣੀ ਇਨਕਰੋਚਮੈਂਟ ਹਟਾ ਲਓ, ਨਹੀਂ ਤਾਂ ਅਸੀਂ ਕਾਰਵਾਈ ਫੇਰ ਆਰੰਭਾਂਗੇ। ਫਿਰ ਜਿਹੜੀ ਕਾਰਵਾਈ ਹੈ, ਫਿਰ ਅਸੀਂ ਜੇ ਕਿਸੇ ਨੇ ਹੁਣ ਅੱਜ ਬੇਨਤੀ ਨਾ ਸੁਣੀ, ਆਪਣੀ ਜਿਹੜਾ ਸਬਜ਼ੀਆਂ, ਫਰੂਟ ਜਾਂ ਕਿਸੇ ਦੇ ਸੋਡੇ ਦੀ ਰੇਹੜੀ ਹੈ, ਹੋਰ ਤਰ੍ਹਾਂ ਦੀਆਂ ਰੇਹੜੀਆਂ ਜੇ ਨਾ ਹਟਾਈਆਂ, ਫਿਰ ਅਸੀਂ ਰੇਹੜੀਆਂ ਆਪਣੀਆਂ ਚੁੱਕ ਕੇ ਲੈ ਕੇ ਜਾਵਾਂਗੇ। ਧੰਨਵਾਦ।
ਗੱਲ ਕਰੀਏ ਤਾਂ ਤੁਸੀਂ ਤਸਵੀਰਾਂ ਵਿੱਚ ਦੇਖ ਹੀ ਸਕਦੇ ਹੋ, ਮੇਰੇ ਪਿੱਛੇ ਜੇਸੀਬੀ, ਟਰੈਕਟਰ ਟਰਾਲੀਆਂ, ਦੋ ਦੋ ਜੇਸੀਬੀ ਟਰੱਕ ਟਰਾਲੀਆਂ ਪਿੱਛੇ ਖੜੀਆਂ ਨੇ ਔਰ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਏਡੀਸੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਜਿਹੜੇ ਇਹ ਨਜਾਇਜ਼ ਕਬਜ਼ੇ ਹਟਾਏ ਗਏ ਨੇ। ਜਿੰਨੇ ਵੀ ਦੁਕਾਨਦਾਰਾਂ ਨੇ ਆਪਣੇ ਸਮਾਨ ਬਾਹਰ ਲਗਾਏ ਹੋਏ ਸੀ, ਉਹਨਾਂ ਨੂੰ ਜਿਹੜਾ ਆ ਹਟਾ ਦਿੱਤਾ ਗਿਆ ਹੈ। ਚਾਹੇ ਉਹ ਬੋਰਡ ਹੈ, ਚਾਹੇ ਉਹਨਾਂ ਨੇ ਆਪਣੇ ਨ- ਆਪਣੇ ਬੈਨਰ ਲਗਾਏ ਹੋਏ ਸੀ, ਚਾਹੇ ਹੋਰ ਕੁਝ ਲਗਾਇਆ ਹੋਇਆ ਸੀ। ਨਗਰ ਕੌਂਸਲ ਗੁਰਦਾਸਪੁਰ ਵੱਲੋਂ ਸਾਰੇ ਵੱਲੋਂ ਸਾਰੇ ਵੱਲੋਂ ਸਾਰੀ ਟੀਮ ਅੱਜ ਪੁ- ਪੁੱਜੀ ਹੈਗੀ ਸੀ। ਈਓ ਸਾਹਿਬ ਪੁੱਜੇ ਸੀ, ਇੰਸਪੈਕਟਰ ਸਾਹਿਬ ਨਾਲ ਸੀ ਔਰ ਉਹਨਾਂ ਦੀ ਸਾਰੀ ਟੀਮ ਬਾਕੀ ਨਾਲ ਸੀ। ਉਹਨਾਂ ਨੇ ਤੜਕੇ ਤੜਕੇ ਅੱਜ ਸਵੇਰੇ ਬਹੁਤ ਵੱਡੀ ਕਾਰਵਾਈ ਕਰ ਦਿੱਤੀ ਹੈ ਔਰ ਦੁਕਾਨਦਾਰਾਂ ਨੂੰ ਔਰ ਬਾਕੀ ਜਿੰਨੇ ਵੀ ਲੋਕ ਹੈਗੇ ਨੇ, ਰੇਹੜੀ ਵਾਲੇ ਚਾਹੇ ਦੁਕਾਨਦਾਰ ਨੇ, ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਕਿਹਾ ਹੈ ਕਿ ਆਪਣੇ ਨਜਾਇਜ਼ ਕਬਜ਼ੇ ਜਿਹੜੇ ਉਹ ਬਾਹਰ ਨਾ ਲਗਾਉਣ ਔਰ ਆਪਣੀ ਸੀਮਾ ਵਿੱਚ ਰਹਿਣ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ। ਤੁਸੀਂ ਸਾਡੇ ਨਾਲ ਸਵੇਰ ਦੇ ਬਣੇ ਹੋਏ ਹੋ। ਆਪਾਂ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਜਿਹੜਾ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਦੋ ਦੋ ਜੇਸੀਬੀ ਟਰਾਲੀਆਂ ਨਾਲ ਲੈ ਕੇ ਨਜਾਇਜ਼ ਕਬਜ਼ੇ ਹਟਾਏ ਗਏ ਨੇ। ਦੁਕਾਨਦਾਰਾਂ ਨੇ ਜਿੰਨੇ ਵੀ ਨਜਾਇਜ਼ ਕਬਜ਼ੇ ਕੀਤੇ ਗਏ ਸੀ, ਉਹਨਾਂ ਨੂੰ ਹਟਾ ਦਿੱਤਾ ਗਿਆ ਹੈ ਔਰ ਰੇਹੜੀਆਂ ਜਿਹੜੀਆਂ ਗਈਆਂ ਸੀ, ਉਹਨਾਂ ਨੂੰ ਵੀ ਹਟਾ ਦਿੱਤਾ ਗਿਆ ਔਰ ਜਿੰਨਾ ਵੀ ਸਮਾਨ ਉਹਨਾਂ ਦਾ ਬਾਹਰ ਪਿਆ ਸੀ, ਉਹ ਜ਼ਬਤ ਕਰ ਲਿਆ ਗਿਆ। ਸਾਡੇ ਨਾਲ ਇੰਸਪੈਕਟਰ ਮਨਿੰਦਰ ਸਿੰਘ ਜੀ ਮੌਜੂਦ ਨੇ ਨਗਰ ਕੌਂਸਲ ਤੋਂ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਸਰ, ਇਹ ਕਦੋਂ ਦਾ ਕੰਮ ਸ਼ੁਰੂ ਹੋ ਰਿਹਾ ਹੈ ਤੇ ਕਿੰਨੀ ਦੇਰ ਤੱਕ ਚੱਲੇਗਾ? ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਅੱਜ ਤੜਕੇ ਤੜਕੇ ਸਵੇਰੇ ਸਵੇਰੇ ਕਾਰਵਾਈ, ਪੀਲਾ ਪੰਜਾ ਚੱਲਿਆ, ਕੀ ਕਹਿਣਾ ਚਾਹੋਗੇ?
ਮੈਂ ਤੇ ਸ਼ਹਿਰ ਨਿਵਾਸੀਆਂ ਨੂੰ ਇਹੋ ਕਹਿਣਾ ਚਾਹੂੰਗਾ ਵੀ ਆਪੋ ਆਪਣਾ ਸਮਾਨ ਜਿਹੜਾ ਵਾ ਆਪੋ ਆਪਣੇ ਦਾਇਰੇ ਦੇ ਵਿੱਚ ਰੱਖੋ, ਨਾ ਕਿ ਬਾਹਰ ਰੱਖੋ ਬਾਹਰ, ਜਿਹਦੇ ਕਰਕੇ ਲੋਕਾਂ ਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ। ਨਹੀਂ ਤੇ ਇਹ ਜਿਹੜਾ ਸਾਡਾ ਜਿਹੜਾ ਅਭਿਆਨ ਹੈ ਐਨਕਰੋਚਮੈਂਟ ਦਾ, ਲਗਾਤਾਰ ਜਾਰੀ ਰਹੇਗਾ। ਏਡੀ ਸਾਹਿਬ ਵੀ ਸਾਡੇ ਨਾਲ ਨੇ, ਈਓ ਸਾਹਿਬ ਵੀ ਸਾਡੇ ਨਾਲ ਨੇ। ਅੱਜ ਏਡੀ ਸਾਹਿਬ ਆਪ ਖੁਦ ਆਏ ਨੇ ਅੱਜ ਇਹ ਐਨਕਰੋਚਮੈਂਟਾਂ ਨੂੰ ਦੂਰ ਕਰਨ ਲਈ।
ਅੱਜ ਸਵੇਰ ਦੀ ਕਿੰਨੇ ਵਜੇ ਦੀ?
ਸਵੇਰੇ ਅਸੀਂ ਪੰਜ ਵਜੇ ਦੀ ਕਾਰਵਾਈ ਸ਼ੁਰੂ ਆ ਜੀ।
ਤੇ ਕਿੰਨੇ ਵਜੇ ਤੱਕ ਚੱਲੇਗੀ ਸਰ?
ਇਹ ਜਿੰਨਾ ਚਿਰ ਅਸੀਂ ਬਾਜ਼ਾਰ ਸਾਰਾ ਅ, ਕਰਦੇ ਪਏ ਆ ਜੀ, ਨੌ ਦਸ ਵਜੇ ਤੱਕ ਤੇ ਅਸੀਂ ਸਾਰਾ ਕਰਾਂਗੇ ਜੀ।
ਅਸੀਂ ਦੇ
ਦੁਕਾਨਦਾਰਾਂ ਵੱਲੋਂ ਵੀ ਠੀਕ ਰਿਹਾ ਜੀ ਰਿਸਪੌਂਸ। ਕੋਈ ਜਿਹੜੇ ਸੀ ਜਿਹੜੇ ਨਜਾਇਜ਼ ਇਨਕਰੋਚਮੈਂਟਾਂ ਦੇ ਹਾਮੀ ਆ, ਉਹ ਕੁਝ ਨਾਅਰੇਬਾਜ਼ੀ ਕਰਨ ਲੱਗੇ ਸੀ, ਪਰ ਏਡੀਸੀ ਸਾਹਿਬ ਨੇ ਉਹਨਾਂ ਨੂੰ ਜਿਹੜਾ ਵਾ ਆਪਣਾ ਸਮਝਾ ਕੇ ਉਹਨਾਂ ਨੂੰ ਦੱਸ ਦਿੱਤਾ ਵੀ ਆਪਣੀ ਆਪ- ਆਹ ਜਿਹੜੀ ਇਨਕਰੋਚਮੈਂਟ ਆ ਆਪ ਹੀ ਦੂਰ ਕਰ ਲਓ, ਨਹੀਂ ਤੇ ਅਸੀਂ ਤੁਹਾਨੂੰ ਆਪਣਾ ਕੱਲ੍ਹ ਤੋਂ ਫੇਰ ਤੁਹਾਡੇ ਆਣ ਕੇ ਅਸੀਂ ਆਪ ਇਨਕਰੋਚਮੈਂਟ ਕਰ ਤੁਹਾਡੀ ਦੂਰ ਕਰਾਂਗੇ।
ਸਰ, ਤੁਸੀਂ ਵਾਅਦਾ ਕੀਤਾ ਸੀ ਕਿ ਸਤਾਈ ਜਨਵਰੀ ਨੂੰ ਆਪਾਂ ਜਿਹੜੀ ਇਨਕਰੋਚਮੈਂਟ ਜਿਹੜੀ ਹੈਗੀ ਹੈ ਉਹ ਹਟਾਵਾਂਗੇ ਔਰ ਸਤਾਈ ਜਨਵਰੀ ਤੋਂ ਤੁਸੀਂ ਸ਼ੁਰੂ ਕਰ ਦਿੱਤਾ ਹੈ ਤੇ ਕਦੋਂ ਤੱਕ?
ਇਹ ਲਗਾਤਾਰ ਚੱਲਣਾ ਜੀ, ਇੱਕ ਦਿਨ ਛੱਡ ਕੇ ਇੱਕ ਦਿਨ ਲਗਾਤਾਰ ਹੀ ਚੱਲੇਗਾ ਕੰਮ।
ਸਰ, ਕੀ
ਇਲਾਕਾ ਨਿਵਾਸੀਆਂ ਨੂੰ, ਸਮੂਹ ਸ਼ਹਿਰ ਵਾਸੀਆਂ ਨੂੰ ਮੈਂ ਇਹੋ ਹੀ ਬੇਨਤੀ ਕਰਦਾ ਵਾਂ, ਬਾਰ-ਬਾਰ ਇਹੋ ਹੀ ਬੇਨਤੀ ਕਰਦਾ ਵਾਂ ਕਿ ਆਪਣੇ ਜਿਹੜੇ ਆਹ ਹੱਥ ਦੇ ਸ਼ਟਰ ਦੇ ਅੰਦਰ ਆਪਣਾ ਸਮਾਨ ਰੱਖੋ, ਨਾ ਬਾਹਰ ਰੱਖੋ, ਕਿ ਤੁਹਾਨੂੰ ਵੀ ਕੋਈ ਦਿੱਕਤ ਨਾ ਆਵੇ, ਨਾ ਹੀ ਕਿਸੇ ਦਾ ਨੁਕਸਾਨ ਹੋਵੇ। ਅਸੀਂ ਕਿਸੇ ਦਾ ਵੀ ਕੋਈ ਨੁਕਸਾਨ ਨਹੀਂ ਕੀਤਾ, ਲੇਕਿਨ ਕੋਈ ਵੀ ਬੋਰਡ ਸੀ ਜਾਂ ਕੋਈ ਥੜੀਆਂ ਬਾਹਰ ਜਿਹੜੇ ਨਜਾਇਜ਼ ਆ, ਉਹ ਜਿਹੜੀਆਂ ਤੋੜ ਆਪਣਾ ਜਿਹੜੀਆਂ ਵਾ ਉਹ ਤੋੜੀਆਂ ਗਈਆਂ ਵਾ। ਅਦਰਵਾਇਜ਼ ਕਿਸੇ ਗਰੀਬ ਦਾ ਕੋਈ ਰੇਹੜੀ ਦਾ ਕੋਈ ਫਰੂਟ ਕੋਈ ਕੋਈ ਸਮਾਨ ਇਹੋ ਜਿਹਾ ਨਹੀਂ ਚੁੱਕਿਆ ਕਿ ਕੋਈ ਗਰੀਬ ਜਿਹੜਾ ਵਾ ਕੋਈ ਤੰਗ ਪਰੇਸ਼ਾਨ ਹੋਵੇ।
ਇਹ ਸਰ ਸਾਡੇ ਨਾਲ ਨਗਰ ਕੌਂਸਲ ਗੁਰਦਾਸਪੁਰ ਮਨਿੰਦਰ ਸਿੰਘ ਜੀ, ਉਹਨਾਂ ਨੇ ਬਖੂਬੀ ਕਿਹਾ ਕਿ ਆਪਾਂ ਤੰਗ ਨਹੀਂ ਕੀਤਾ, ਰੇਹੜੀ ਵਾਲੇ ਨੂੰ ਨਹੀਂ ਤੰਗ ਕੀਤਾ, ਜਿਨ੍ਹਾਂ ਹੀ ਉਹਨਾਂ ਨੂੰ ਹਟਾਇਆ ਗਿਆ। ਇਸੇ ਤਰ੍ਹਾਂ ਚਲਦੀ ਰਹੇਗੀ। ਜਿਨ੍ਹਾਂ ਨੇ ਜੇ ਉਹ ਆਪਣੇ ਆਪਣੇ ਹਟਾ ਲਓ, ਨਹੀਂ ਤਾਂ ਉਹਨਾਂ ਖਿਲਾਫ ਕਾਰਵਾਈ ਹੋਏਗੀ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।